ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੁਆਰਾ ਆਪਣੇ ਕਾਗਜ਼ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ ਭਰ ਦਿੱਤੇ ਗਏ ਹਨ। ਇਸ ਦਾ ਸਬੂਤ ਉਦੋਂ ਸਾਹਮਣੇ ਆਇਆ ਜਦੋਂ ਇਲੈਕਸ਼ਨ ਕਮਿਸ਼ਨਰ ਦੁਆਰਾ ਆਪਣੀ ਪੋਸਟ ਕੀਤੀ ਗਈ ਸੋਸ਼ਲ ਮੀਡੀਆ ਦੇ ਉੱਤੇ, ਆਪਣੀ ਵੈਬਸਾਈਟ ਤੇ ਇਹ ਪੋਸਟ ਕਰਕੇ ਆ ਸਾਰੇ ਦਸਤਖਤ ਅਤੇ ਹਰ ਇੱਕ ਫਾਰਮ ਇਸ ਉੱਤੇ ਅਪਲੋਡ ਕਰ ਦਿੱਤਾ ਹੈ। ਤੁਸੀਂ ਵੀ ਜਾ ਕੇ ਦੇਖ ਸਕਦੇ ਹੋ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਵੋਟਾਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਲਈ ਆਪਣਾ ਨਾਮ ਦਰਜ ਕਰਾ ਚੁੱਕੇ ਹਨ। ਉਹਨਾਂ ਦੀਆਂ ਵੋਟਾਂ ਵੀ ਪੈਣਗੀਆਂ ਤੇ ਉਹ ਇਲੈਕਸ਼ਨ ਲੜਨਗੇ। ਪਰ ਇਸ ਤੋਂ ਬਾਅਦ ਵੱਡਾ ਸਵਾਲ ਇਹ ਸਾਹਮਣੇ ਆਉਂਦਾ ਕਿ ਅੰਮ੍ਰਿਤਪਾਲ ਸਿੰਘ ਲੜਨਗੇ ਵੀ, ਤੇ ਕਈਆਂ ਨੂੰ ਕੀ ਹਰ ਇੱਕ ਨੂੰ ਪਤਾ ਹੀ ਹੈ ਕਿ ਉਹ ਜਿੱਤਣ ਦੇ ਕਾਬਲ ਵੀ ਹਨ, ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ ਵਿੱਚੋਂ ਬਾਹਰ ਆਉਣਗੇ ਜਾਂ ਨਹੀਂ, ਉਸ ਉੱਤੇ ਬਹੁਤ ਵੱਡੇ ਸਵਾਲ ਹੈ। ਤੇ ਇਸ ਨੂੰ ਲੈ ਕੇ ਕਾਨੂੰਨ ਕੀ ਮੰਨਦਾ ਹੈ, ਕਾਨੂੰਨ ਥੋੜ੍ਹਾ ਜਿਹਾ ਹੋਰ ਜ਼ਿਆਦਾ ਡਾਊਟ ਵਿੱਚ ਪਾ ਸਕਦਾ ਹੈ, ਤੇ ਇਸ ਨੂੰ ਤੁਸੀਂ ਅਗਲੀ ਵੀਡੀਓ ਵਿੱਚ ਦੇਖ ਸਕਦੇ ਹੋ। ਆਪਣੇ ਚੈਨਲ ਦੇ ਉੱਤੇ ਕੱਲ੍ਹ ਨੂੰ ਇਹ ਵੀਡੀਓ ਆਉਣ ਵਾਲੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਜਿੱਤਣ ਤੋਂ ਬਾਅਦ ਕੀ ਉਹ ਬਾਹਰ ਆਉਣਗੇ ਜਾਂ ਨਹੀਂ। ਉਸ ਲਈ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਵੀਡੀਓ ਆਉਣੀ ਚਾਹੀਦੀ ਜਾਂ ਨਹੀਂ, ਤੇ ਵੱਧ ਤੋਂ ਵੱਧ WhatsApp ਗਰੁੱਪਾਂ ਵਿੱਚ ਸ਼ੇਅਰ ਕਰ ਦਿਓ।